ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਮਿੱਤਰੋ? ਅੱਜ ਹੈਗਾ ਨਗਰ ਕੀਰਤਨ ਜੀ ਆਪਣੇ ਸ਼ਹੀਦ ਬਾਬਾ ਮਿਲਖਾ ਸਿੰਘ ਦੀ ਜਗ੍ਹਾ ਤੇ। ਕਰੋ ਚੈੱਕ ਜੀ, ਉਹ ਆਪਣੇ ਵਾਲਾ ਪਾਲਕੀ ਸਾਹਿਬ ਤੇ ਇਹ ਟਰੈਕਟਰ ਹੈਗਾ ਜੀ ਗਗਨੇ ਦਾ ਸਰੂਪ ਬਾਬਾ ਜੀ ਦਾ, ਤੇ ਇਹ ਤੇ ਹੈਗੇ ਆ ਦੂਜੇ ਆਪਣੇ ਕੀਰਤਨੀ ਵਾਲੇ। ਤੇ ਚੱਲਦੀ ਆ ਤਿਆਰੀ ਜੀ, ਕਰੋ ਚੈੱਕ ਬਾਬਾ ਜੀ, ਬਾਬਾ ਜੀ ਦੀ ਫੋਟੋ ਅੰਦਰ ਸ਼ਹੀਦ ਬਾਬਾ ਮਿਲਖਾ ਸਿੰਘ ਜੀ ਦੀ। ਆਹ ਟਰੈਕਟਰ ਤੇ ਮਗਰ ਪਾਲਕੀ ਸਾਹਿਬ ਆਪਣੇ ਟਰੈਕਟਰ ਮਗਰ ਸੋਨਾਲੀਕਾ ਮਗਰ। ਆਹ ਹੈਗਾ ਗਿੰਦਰ ਵਾਲਾ ਜੀ। ਇਹ ਦਿਖਾਉਂਦੇ ਹਾਂ ਤੁਹਾਨੂੰ ਆਪਾਂ ਨਗਰ ਕੀਰਤਨ ਜੀ ਸ਼ਹੀਦ ਬਾਬਾ ਮਿਲਖਾ ਸਿੰਘ ਦੀ ਜਗ੍ਹਾ। ਆਹ ਇੱਕ ਟਰੈਕਟਰ ਜੀ ਪੱਖੇ ਤੇ ਆ। ਪੰਜ ਪਿਆਰੇ ਜੀ ਪਹੁੰਚ ਚੁੱਕੇ ਆ ਜੀ, ਪੰਜ ਪਿਆਰੇ ਸਾਹਿਬ ਵੀ ਪਹੁੰਚ ਚੁੱਕੇ ਆ। ਉਹ ਜਨਰੇਟਰ ਤੇ ਲਾਇਆ ਜਾਂਦੀ ਆ, ਸਾਊਂਡ ਵਾਲੇ ਵੀ ਆ ਗਏ। ਚੱਲਦੇ ਆ ਜੀ ਹੁਣ ਆਪਾਂ ਜਾ ਕੇ ਤਿਆਰ ਤਿਉਰ ਹੋਈਏ, ਪੱਗ ਪੁੱਗ ਬੰਨੀਏ, ਫਿਰ ਦਿਖਾਉਂਦੇ ਆ ਤੁਹਾਨੂੰ ਆਪਾਂ ਅੱਜ ਨਗਰ ਕੀਰਤਨ ਆਪਣੇ ਪਿੰਡ ਦਾ ਸ਼ਹੀਦ ਬਾਬਾ ਮਿਲਖਾ ਸਿੰਘ ਜੀ ਦਾ। ਆ ਜਾਂਦਾ ਗਗਨਾ ਤੇਰਾ ਝੋਟੇ ਦੀ ਚਾਲ। ਮੁੰਡੇ ਲੱਗੇ ਹੋਏ ਆ ਜੀ, ਝਾੜੂ ਝੂੜੂ ਲਾ ਕੇ ਕਲੀ ਕੁਲੀ ਪਾ ਕੇ ਐਨ ਬਣਾਤਾ, ਡੈਕੋਰੇਸ਼ਨ ਕਰੀ ਜਾਂਦੇ ਆ। ਇਹ ਹੈਗੀ ਹੈ ਜੀ ਐਂਟਰੀ, ਮੇਨ ਐਂਟਰੀ ਗੇਟ ਦੀ ਅੰਦਰ ਵੜਨ ਦੀ। ਤੇ ਆ ਜਾਂਦੇ ਆ। ਤੇ ਚਲੋ ਹੋ ਜਾਈਏ ਤਿਆਰ ਜੀ, ਫਿਰ ਦਿਖਾਉਂਦੇ ਆ ਆਪਾਂ ਬਾਬਾ ਜੀ ਦਾ ਨਗਰ ਕੀਰਤਨ ਅੱਜ ਆਪਾਂ। ਲਓ ਜੀ ਮਿੱਤਰੋ, ਚੱਲਦੇ ਆ ਪਕੌੜੇ। ਤਿੰਨ ਮੰਜੇ ਭਰੇ ਪਏ ਆ, ਪੱਕੇ ਹੋਈ ਜਾਂਦੇ ਆ। ਇੱਧਰ ਹਲਵਾਈ ਲੱਗੇ ਹੋਏ ਪੱਕੇ ਕਰਨ, ਕੱਚੇ ਕੱਲ੍ਹ ਕਰਕੇ ਰੱਖਦੇ ਸੀਗੇ, ਪੱਕੇ ਹੋਈ ਜਾਂਦੇ। ਇੱਧਰੋਂ ਨਗਰ ਕੀਰਤਨ ਵੀ ਤੁਰ ਪਿਆ। ਨਗਰ ਕੀਰਤਨ ਵੀ ਆਪਣੇ ਵਾਲੇ ਪੜਾਅ ਤੇ ਆ ਰਿਹਾ ਵਾ। ਲਓ ਜੀ, ਚੱਲਦਾ ਕੰਮ ਪਕੌੜਿਆਂ ਦਾ ਮਾਰੋ ਮਾਰ। ਮੰਜੇ ਪਕੌੜਿਆਂ ਦੇ ਕੀਤੇ ਪਏ ਆ, ਆਲੂ ਫਿੰਗਰ, ਗੋਭੀ ਵਾਲੇ, ਪਾਲਕ ਵਾਲੇ ਆ, ਪੱਕੇ ਹੋਈ ਜਾਂਦੇ। ਇੱਧਰ ਹਲਵਾਈ ਲੱਗੇ ਹੋਏ ਆ। ਚੱਲਦਾ ਕੰਮ ਪੂਰਾ ਪੂਰਾ ਜੋਰਾਂ ਸ਼ੋਰਾਂ ਤੇ ਜੀ। ਤੇ ਉਧਰੋਂ ਨਗਰ ਕੀਰਤਨ ਵੀ ਆ ਰਿਹਾ ਜੀ ਆਪਣੇ ਵਾਲੇ ਪੜਾਅ ਤੇ।
ਗੱਤਕਾ ਚੱਲ ਰਹੀ ਹੈ ਜੀ ਬਾਬਾ। ਦਰੀਆਂ ਆ ਗਈਆਂ ਜੀ, ਦਰੀਆਂ ਵਿਛਾਤੀਆਂ ਮੁੰਡਿਆਂ ਨੇ ਇੱਥੇ, ਦਰੀਆਂ ਵਿਛਾਤੀਆਂ। ਨਗਰ ਕੀਰਤਨ ਵੀ ਆ ਗਿਆ ਜੀ, ਆਪਣੇ ਘਰਾਂ ਕੋਲੇ ਆ ਗਿਆ। ਹੂੰ ਹੂੰ ਆ ਗਿਆ ਜੀ ਨਗਰ ਕੀਰਤਨ। ਗੱਤਕਾ ਪਾਰਟੀ ਵੀ ਆ ਜੀ, ਗੱਤਕਾ ਪਾਰਟੀ ਵਿੱਚ। ਗੱਤਕਾ ਪਾਰਟੀ ਵਾਲੇ ਵੀ ਆ ਜੀ ਵਿੱਚ, ਗੱਤਕਾ ਪਾਰਟੀ ਵਾਲੇ।
ਨੇ ਮੱਥੇ ਉੱਤੇ ਹੱਥ ਪਾ ਕੇ ਜੋਸ਼ ਵਿੱਚ ਆ ਕੇ ਮਹਾਰਾਜਾ ਰਣਜੀਤ ਸਿੰਘ ਨਾਲ ਜਿਹੜੀਆਂ ਗੱਲਾਂ ਕੀਤੀਆਂ।
ਉਹ ਮਾੜੀ ਜੀ ਰੇਸ ਕਰਾ ਲਓ, ਫੋਟਾ ਤਾਂ ਨੂੰ ਜਾਂਦੇ ਨਹੀਂ ਤੁਹਾਡੇ। ਬਹੁਤ ਰੇਸ ਕਰਕੇ ਰੱਖ ਮਾੜੀ ਜੀ। ਆ ਗਿਆ ਜੀ ਨਗਰ ਕੀਰਤਨ ਆਪਣੇ ਵਾਲੇ ਪੜਾਅ ਤੇ।
ਚਰਨ ਛਿੰਦੇ ਰੱਖੇ ਗਿਆ। ਕਰੋ ਦਰਸ਼ਨ ਜੀ ਬਾਬਾ ਜੀ ਦੇ।
ਮਰਨੋਂ ਰਤਾ ਨ ਡਰਦੇ ਨੇ, ਲੜਦੇ ਲੜਦੇ ਕਰਨ ਮਜਾਜਾ, ਮਰਨੋਂ ਰਤਾ ਨ ਡਰਦੇ ਨੇ, ਲੜਦੇ ਲੜਦੇ ਨੇ। ਦਾਤਾ ਤੇ ਭਗਤ ਸੂਰਮਾ ਤਿੰਨੋਂ ਜਗ ਜੋਧੇ ਨੇ। ਦਾਤਾ ਤੇ ਭਗਤ ਸੂਰਮਾ ਤਿੰਨੋਂ ਜਗ ਜੋਧੇ ਨੇ। ਦਾਤਾ ਤੇ ਭਗਤ ਸੂਰਮਾ, ਓ ਦਾਤਾ ਤੇ ਭਗਤ ਸੂਰਮਾ, ਦਾਤਾ ਤੇ ਭਗਤ ਦਾਤਾ ਤੇ ਭਗਤ ਸੂਰਮਾ, ਦਾਤਾ ਤੇ ਭਗਤ ਸੂਰਮਾ,
ਬਾਬਾ ਮਿਲਖਾ ਸਿੰਘ ਜੀ ਦੀ ਫੋਟੋ ਆ। ਬਾਬਾ ਜੀ ਦਾ ਸਰੂਪ ਹੈ ਜੀ।
ਦਾਤਾ ਤੇ ਭਗਤ ਸੂਰਮਾ, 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 ਦਾਤਾ ਤੇ
ਆ ਲਓ ਖਾਲਸਾ ਜੀ, ਪ੍ਰਸ਼ਾਦ ਲੈ ਲਓ ਥੋੜਾ ਜਿਹਾ। ਆ ਕੇ ਲੈ ਲੈ ਪ੍ਰਸ਼ਾਦ, ਲੈ ਫੜ।
ਦਾਤਾ ਤੇ ਭਗਤ ਸੂਰਮਾ।
ਆ ਗਿਆ ਜੀ ਨਗਰ ਕੀਰਤਨ ਆਪਣੇ ਪੜਾਅ ਤੇ। ਪੜਾਅ ਦੀ ਇੱਥੋਂ ਗਾਂਹ ਦੀ ਰਵਾਨਗੀ ਸ਼ੁਰੂ ਆ। ਪੜਾਅ ਹੁਣ ਗਾਂਹ ਤੁਰਿਆ। ਲਓ ਜੀ, ਆ ਗਿਆ ਜੀ ਨਗਰ ਕੀਰਤਨ ਆਖਰਲੇ ਪੜਾਅ ਤੇ, ਗੁਰਦੁਆਰਾ ਸਾਹਿਬ ਕੋਲੇ। ਗੁਰਦੁਆਰਾ ਸਾਹਿਬ ਆ।
ਆਪ ਸੰਗਤਾਂ ਭਾਵੇਂ ਜਿਹੜਾ ਬੰਦਾ ਕੁਰਬਾਨੀ ਦੇ ਕੇ ਜਾਮੇ ਸ਼ਹੀਦ ਸ਼ਹਾਦਤ ਪੀ ਕੇ ਸੰਸਾਰ ਤੋਂ ਜਾ ਚੁੱਕਿਆ ਹੁੰਦਾ, ਉਹ ਵੀ ਲੰਮਾ ਸਮਾਂ ਫਿਰਦੇ ਰਹੇ ਆ ਪੰਜਾਬ 'ਚ। ਇਹ ਲੋਕ ਤਾਂ ਆਪਣੀ ਜ਼ਮੀਨ ਤਲਾਸ਼ ਰਹੇ ਆ। ਉਸ ਟਾਈਮ ਸੁਨੇਹੇ ਲੱਗਦੇ ਸੀ ਤੇ ਲੋਕੀ ਉਸ ਇਲਾਕੇ ਦੇ ਇਕੱਠੇ ਹੋ ਕੇ ਜਥਿਆਂ ਦੀ ਸੇਵਾ ਕਰਦੇ ਸੀ, ਜਲ ਪਾਣੀ ਦਾ ਪ੍ਰਬੰਧ ਕਰਦੇ ਸੀ ਤੇ ਨਾਲ ਸੈਂਕੜਿਆਂ ਦੀ ਗਿਣਤੀ 'ਚ ਉੱਥੋਂ ਲੋਕ ਰਲ ਜਾਂਦੇ ਸੀ। ਮੰਨ ਲਾ ਵੀ ਨਾਲ ਸਿੰਘ ਜਥੇ ਦਾ ਆ ਕੇ ਬੈਠਾ ਨਾ ਕਿਸੇ ਨਗਰ ਦੇ ਵਿੱਚ ਪੜਾਅ ਹੋਇਆ।
ਮਾਰਿਆ ਬਥੇਰਾ ਘੋੜਿਆਂ ਦੇ ਸੌਣ ਦਾ, ਵੇਲਾ ਆ ਗਿਆ ਏ ਕੁੱਟਾਂ ਵਿੱਚ ਹੱਥ ਪਾਉਣ ਦਾ, ਵੇਲਾ ਆ ਗਿਆ ਏ ਕੁੱਟਾਂ ਵਿੱਚ ਹੱਥ ਪਾਉਣ ਦਾ। ਕੱਲ ਸਿੱਖਿਆ ਗਰਾਊਂਡ ਵਿੱਚ ਵਾਰਾਂ ਗਾਉਣ ਦਾ, ਵੇਲਾ ਆ ਗਿਆ ਏ ਕੁੱਟਾਂ ਵਿੱਚ ਹੱਥ ਪਾਉਣ ਦਾ, ਵੇਲਾ ਆ ਗਿਆ ਏ ਕੁੱਟਾਂ ਵਿੱਚ ਹੱਥ ਪਾਉਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦਾ ਸਮਾਂ ਹੀ ਬਦਲ ਗਿਆ, ਨਹੀਂ ਤਾਂ ਮੈਂ ਤੇਰੇ ਕੀ ਨਾਲ ਮੁਕਾਬਲਾ ਕਰਾਉਣਾ ਸੀ।
ਇਹ ਖਬਰ ਆਪਾਂ ਲਾ ਦੇਣੀ ਸੀ ਤਾਂ ਬਾਕੀ ਨਹੀਂ ਕਹਿ ਸਕਦੇ ਆਪਾਂ।
ਲਓ ਜੀ, ਬਸ ਆਖਰਲੀ ਪੜਾਅ ਦੀ ਸਮਾਪਤੀ ਆ ਹੁਣ, ਤੇ ਹੁਣ ਚੱਲਦੇ ਹਾਂ ਆਪਾਂ
ਠੀਕ ਆ, ਚਲੋ ਬਹੁਤ ਵਧੀਆ, ਮਿਹਰਬਾਨੀ, ਧੰਨਵਾਦ। ਸ਼ੌਂਕ ਆ ਉਹਨਾਂ ਨੂੰ, ਵਧੀਆ ਕੈਰੈਕਟਰ ਸੁਣਾ ਕੇ ਗਏ ਆ। ਵੇਲਾ ਆ ਗਿਆ ਕੋਟਾਂ ਦੇ ਵਿੱਚ ਹੱਥ ਪਾਉਣ ਦਾ ਭਾਵ ਨਹੀਂ, ਇਹੋ ਜਿਹਾ ਸਮਾਂ ਆ ਗਿਆ ਗਿਣਤੀ ਦੇ ਹਿਸਾਬ ਨਾਲ।
ਜਗ੍ਹਾ ਤੇ ਉੱਧਰ ਬਾਬਾ ਜੀ ਦੇ ਗੁਰਦੁਆਰਾ ਸਾਹਿਬ।
ਤੇ ਹੁਣ ਦੁਬਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ, ਜਿਨ੍ਹਾਂ ਦੇ ਨਾਲ ਅਸੀਂ ਵੀ ਬੜਾ ਲੰਮਾ ਸਮਾਂ ਸੇਵਾ ਕਰਦੇ ਰਹੇ ਹਾਂ, ਉਹਨਾਂ ਵੱਲੋਂ ਵੀ ਅਠਵੰਜਾ ਸੌ ਰੁਪਈਆ।
ਲਓ ਜੀ, ਨਗਰ ਕੀਰਤਨ ਤੁਰਨ ਲੱਗਿਆ ਹੁਣ। ਪੰਜ ਪਿਆਰੇ ਚੱਲ ਰਹੇ ਆ। ਬਾਬਾ ਮਿਲਖਾ ਸਿੰਘ।
ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਕੌਮ ਲਈ ਜਿੰਦਵਾਰੀ। ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਕੌਮ ਲਈ ਜਿੰਦਵਾਰੀ। ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਕੌਮ ਲਈ ਜਿੰਦਵਾਰੀ। ਪ੍ਰਣਾਮ।
ਲਓ ਜੀ, ਨਗਰ ਕੀਰਤਨ ਆ ਗਿਆ ਆਪਾਂ ਨੂੰ। ਪਰਿਕਰਮਾ ਕਰਕੇ ਸਾਰੇ ਪਿੰਡ ਦੇ ਉੱਤੋਂ ਦੇ ਪੰਜ ਪੜਾਵਾਂ ਤੇ ਹੁੰਦੇ ਹੋਏ ਗੁਰੂ ਘਰ ਆ ਗਏ ਜੀ। ਸਤਿ ਸ੍ਰੀ ਅਕਾਲ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਵਾਹਿਗੁਰੂ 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 ਵਾਹਿਗੁਰੂ। ਸੱਚਾ ਪਾਤਸ਼ਾਹ, ਵਾਹਿਗੁਰੂ ਸਤਿਨਾਮ ਬਾਬਾ ਜੀ। ਲਓ ਜੀ, ਨਗਰ ਕੀਰਤਨ ਦੀ ਹੋ ਗਈ ਸਮਾਪਤੀ। ਤੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵੀਡੀਓ ਤੋਂ ਲੈ ਕੇ ਤੱਕ ਜ਼ਰੂਰ ਦੇਖਿਓ। ਸਾਰਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦਾ ਬਲੌਗ ਆਪਣੇ ਇੱਥੇ ਤੱਕ ਹੀ ਸੀਗਾ।